ਪਹਿਲੋਂ ਵੰਦਨਾ ਮੇਰੀ, ਪਹਿਲੋਂ ਵੰਦਨਾ ਮੇਰੀ ਹਰ ਇੱਕ ਸੁਣਨੇ ਵਾਲੇ ਨੂੰ, ਫੇਰ ਸੁਣੋ ਕੰਨ ਲਾ ਕੇ ਸਾਰੇ ਸਾਰ ਹਵਾਲੇ ਨੂੰ। ਜੋ ਕੁਝ ਅੱਗੇ ਕਹਿਣਾ, ਜੋ ਕੁਝ ਅੱਗੇ ਕਹਿਣਾ, ਧਿਆਨ ਲਗਾ ਲਓ ਜੀ। ਜੇ ਕੋਈ ਹੈ ਦਿਲਗੀਰ ਤਾਂ ਦਰਦ ਵੰਡਾ ਲਓ ਜੀ। ਸ੍ਰੀ ਸਤਿਗੁਰੂ ਦਲੀਪ ਸਿੰਘ ਜੀ ਦੀ ਪਿਆਰੀ ਤੇ ਨਿਆਰੀ ਸਾਧ ਸੰਗਤ ਨੂੰ ਮੇਰੀ ਚਰਨ ਵੰਦਨਾ, ਅਦਬ ਭਰੀ ਸਤਿ ਸ੍ਰੀ ਅਕਾਲ। ਮੇਰੇ ਅੱਜ ਦਾ ਵਿਸ਼ਾ ਮੇਰਾ ਫੇਵਰਿਟ ਹੈ, ਸਪੈਸ਼ਲੀ ਕਿਉਂਕਿ ਬੜੀ ਖੁਸ਼ੀ ਹੈ, ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਅੱਜ ਮੈਨੂੰ ਮੌਕਾ ਮਿਲਿਆ ਹੈ ਕਿ ਮੈਂ ਆਪਣੇ ਦਿਲ ਦੀ ਗੱਲ ਕਰ ਸਕਾਂ, ਕਿਉਂਕਿ ਮੇਰੇ ਸਨਮੁਖ ਬੈਠੀ ਹੈ ਸਤਿਗੁਰੂ ਦਲੀਪ ਸਿੰਘ ਜੀ ਦੀ ਪਿਆਰੀ ਸਾਧ ਸੰਗਤ, ਜੋ ਸਤਿਗੁਰੂ ਜੀ ਦੇ ਬਚਨਾਂ ਨੂੰ ਮੰਨਦੀ ਹੈ, ਜੋ ਸਮਝਦੀ ਹੈ ਅੱਜ ਦੇ ਅੱਜ ਦੇ ਲੋੜ ਅੱਜ ਦੀ ਲੋੜ ਨੂੰ ਕਿ ਸਾਨੂੰ ਆਪਣੇ ਅੰਦਰ ਕਿਹੋ ਜਿਹੇ ਪਰਿਵਰਤਨ ਕਰਨੇ ਨੇ, ਕਿਹੋ ਜਿਹਾ ਅਸੀਂ ਹੱਲਾ ਮਾਰਨਾ ਹੈ ਇਸ ਹੋਲੇ ਮਹੱਲੇ ਦੇ ਸਮੇਂ ਤੇ, ਅਸੀਂ ਕਿੱਦਾਂ ਦੇ ਪਰਿਵਰਤਨ ਲੈ ਕੇ ਆਉਣੇ ਨੇ। ਪਲੀਜ਼ ਇਹਨੂੰ ਇੱਕ ਆਰਡੀਨਰੀ ਸਪੀਚ ਨਾ ਸਮਝਿਓ, ਇੱਕ ਦਿਲ ਦੀ ਪੁਕਾਰ ਹੈ, ਇੱਕ ਹਜ਼ਾਰਾਂ ਔਰ ਹਜ਼ਾਰਾਂ ਤੇ ਨਹੀਂ, ਸੌ ਲੋਕਾਂ ਤੇ ਕੀਤੀ ਕੀਤਾ ਹੋਇਆ ਇੱਕ ਸਰਵੇ ਹੈ, ਉਹਨਾਂ ਦੇ ਦਿਲ ਦੀ ਪੁਕਾਰ ਹੈ ਜੋ ਮੈਂ ਅੱਜ ਆਪ ਜੀ ਦੇ ਨਾਲ ਸਾਂਝਾ ਕਰਨ ਲੱਗੀ ਹਾਂ। ਮੇਰੀ ਅੱਜ ਦੀ ਸਪੀਚ ਦਾ ਵਿਸ਼ਾ ਹੈ ਪਰਵਰਿਸ਼। ਕੁਝ ਸਵਾਲ ਨੇ ਮੇਰੇ। ਅਸੀਂ ਪਿੱਛੇ ਕਿਵੇਂ ਰਹਿ ਗਏ? ਅਸੀਂ ਏਕ ਤੋਂ ਅਨੇਕ ਕਿਵੇਂ ਹੋ ਗਏ? ਅਸੀਂ ਕੁੱਟ ਮਾਰ ਖਾ ਕੇ ਘਰ ਕਿਵੇਂ ਬਹਿ ਗਏ? ਸਾਡੀ ਜਗਤ ਮਾਤਾ ਜੀ ਨੂੰ ਕਿਵੇਂ ਕੋਈ ਕਤਲ ਕਰਕੇ ਤੁਰ ਗਿਆ? ਕਿਵੇਂ ਘਰ ਦੇ ਕਲੇਸ਼ ਕਿਵੇਂ ਵੱਧ ਗਏ? ਕਾਰਨ ਸੱਚੇ ਪਾਤਸ਼ਾਹ ਜੀ ਸਾਨੂੰ ਉਪਦੇਸ਼ ਦਿੰਦੇ ਨੇ, ਸਾਨੂੰ ਸਿਖਾਉਂਦੇ ਨੇ, ਅਸੀਂ ਮੰਨਦੇ ਨਹੀਂ ਆ।
ਵਾਹ ਵਾਹ।
ਅਸੀਂ ਮੰਨਦੇ ਨਹੀਂ ਆ। ਆਪਣੇ ਜਵਾਕਾਂ ਦਾ ਭਵਿੱਖ ਹੀ ਮਧੋਲ ਦਿੰਦੇ, ਮਾਫ ਕਰਿਓ ਜੇ ਤੁਹਾਡੇ ਦਿਲ ਨੂੰ ਲੱਗੇ, ਆਪਣੇ ਜਵਾਕਾਂ ਦਾ ਭਵਿੱਖ ਹੀ ਮਧੋਲ ਦਿੰਦੇ, ਜਦੋਂ ਘਰਾਂ ਵਿੱਚ ਮਾਪੇ ਸਦਗੁਣੀ ਨਾ ਮਾਹੌਲ ਦਿੰਦੇ। ਸਾਵੇਂ ਬੱਚਿਆਂ ਦੇ ਕਰ ਕਰ ਨਿੰਦਿਆ ਤੇ ਚੁਗਲੀ, ਸਾਵੇਂ ਬੱਚਿਆਂ ਦੇ ਕਰ ਕਰ ਨਿੰਦਿਆ ਤੇ ਚੁਗਲੀ, ਮਾਸੂਮ ਜਿਹੇ ਦਿਲਾਂ 'ਚ ਆਪੇ ਜ਼ਹਿਰ ਘੋਲ ਦਿੰਦੇ। ਉਹਨਾਂ ਮਾਪਿਆਂ ਨੇ ਕਿੱਥੋਂ ਦੇਣੀ ਸਦਗੁਣੀ ਸਿੱਖਿਆ, ਉਹਨਾਂ ਮਾਪਿਆਂ ਨੇ ਕਿੱਥੋਂ ਦੇਣੀ ਸਤਗੁਣੀ ਸਿੱਖਿਆ? ਕਸੂਰਵਾਰ ਹੁੰਦਿਆਂ ਜੋ ਬੱਚਿਆਂ ਨੂੰ ਪੋਲ ਦਿੰਦੇ, ਐਸੇ ਮਾਪੇ ਕਾਹਦੇ ਹੁੰਦੇ ਮਾਪੇ ਦੱਸ, ਜੋ ਬੱਚਿਆਂ ਦੇ ਜੀਵਨਾਂ ਨੂੰ ਰੋਲ ਦਿੰਦੇ, ਜੋ ਬੱਚਿਆਂ ਦੇ ਜੀਵਨਾਂ ਨੂੰ ਰੋਲ ਦਿੰਦੇ। ਮਾਫ ਕਰਿਓ ਜੇ ਤੁਹਾਨੂੰ ਇਹ ਗੱਲ ਪਸੰਦ ਨਾ ਆਈ ਹੋਵੇ, ਪਰ ਅੱਜ ਦਾ ਵਿਸ਼ਾ ਮੇਰਾ ਆਪ ਜੀ ਦੇ ਨਾਲ ਇੰਟਰੈਕਸ਼ਨ ਕਰਨ ਦਾ ਹੀ ਹੈ। ਬਹੁਤ ਤਰੀਕੇ ਦੀ ਪਰਵਰਿਸ਼ ਕੀਤੀ ਜਾਂਦੀ ਹੈ। ਆਪ ਜੀ ਮੇਰੇ ਤੋਂ ਬਹੁਤ ਸੂਝਵਾਨ, ਮੈਨੂੰ ਕੁਝ ਨਹੀਂ ਪਤਾ, ਬਸ ਇੱਕ ਕੁਝ ਮੈਂ ਕੁਝ ਤੱਥ ਆਪ ਜੀ ਦੇ ਅੱਗੇ ਰੱਖਣਾ ਚਾਹੁੰਦੀ ਹਾਂ। ਜਦੋਂ ਸਤਿਗੁਰੂ ਦਲੀਪ ਸਿੰਘ ਜੀ ਕਹਿੰਦੇ ਨੇ ਕਿ ਸਾਨੂੰ, ਉਹ ਬਚਨ ਕਰਦੇ ਨੇ ਕਿ ਸਾਨੂੰ ਸੋਚ ਵਿਚਾਰ ਕੇ ਵਿਆਹ ਕਰਾਉਣਾ ਚਾਹੀਦਾ ਹੈ, ਸੋਚ ਵਿਚਾਰ ਕੇ ਆਪਣੀ ਫੈਮਿਲੀ ਪਲੈਨਿੰਗ ਕਰਨੀ ਚਾਹੀਦੀ ਹੈ, ਸਾਰੀਆਂ ਚੀਜ਼ਾਂ ਨੂੰ ਜਦੋਂ ਸੋਚ ਵਿਚਾਰ ਕੇ ਅਸੀਂ ਕਰਦੇ ਹਾਂ, ਫਿਰ ਕਮੀ ਕਿੱਥੇ ਰਹਿ ਗਈ? ਕਿੱਥੇ ਕਮੀ ਰਹਿ ਗਈ? ਅਸੀਂ ਉਸੇ ਬੱਚਿਆਂ ਤੋਂ ਵੱਡੇ ਹੋ ਰਹੇ ਹਾਂ, ਪਰ ਉਹ ਗੁਣ ਤੇ ਨਹੀਂ ਆਏ। ਕਿੰਨੇ ਹੋਲੇ ਮਹੱਲੇ ਆਏ, ਕਿੰਨੇ ਗਏ, ਕਿੰਨੇ ਬਚਨ ਸੁਣੇ, ਪਰ ਅਸੀਂ ਕਿੱਥੇ ਰਹਿ ਗਏ? ਅਸੀਂ ਕਿੱਥੇ ਰਹਿ ਗਏ? ਸੋ ਆਪ ਜੀ ਨੂੰ ਕੁਝ ਸਾਇੰਟਿਫਿਕ ਤੱਥਾਂ ਨਾਲ ਮੈਂ ਜਾਣੂ ਕਰਵਾਉਣਾ ਚਾਹਾਂਗੀ। ਜਦੋਂ ਅਸੀਂ ਬੱਚੇ ਬਾਰੇ ਸੋਚਦੇ ਹਾਂ ਕਿ ਅਸੀਂ ਬੱਚੇ ਨੂੰ ਇਸ ਦੁਨੀਆ ਦੇ ਵਿੱਚ ਲੈ ਕੇ ਆਉਣਾ ਹੈ, ਤਿੰਨ ਪੜਾਅ ਦੇ ਵਿੱਚ ਸਾਨੂੰ ਸਮਝਣਾ ਪਏਗਾ ਕਿ ਅਸੀਂ ਉਹਨਾਂ ਦੀ ਪਰਵਰਿਸ਼ ਕਿਵੇਂ ਕਰਨੀ ਹੈ। ਤਿੰਨ ਪੜਾਅ ਬਹੁਤ ਸੌਖੇ, ਪਰ ਥੋੜਾ ਜਿਹਾ ਇੱਕ ਕੌਨਸ਼ੀਅਸ ਇੱਕ ਕੌਨਸ਼ੀਅਸ ਸਾਨੂੰ ਡਿਸੀਜਨ ਲੈਣਾ ਪਏਗਾ, ਇੱਕ ਸੁਚੇਤ ਮਨ ਦੇ ਨਾਲ ਸਾਨੂੰ ਸੋਚਣਾ ਪਏਗਾ ਕਿ ਥੋੜੀਆਂ ਥੋੜੀਆਂ ਤਬਦੀਲੀਆਂ ਕਰਨੀਆਂ ਅਸੀਂ, ਥੋੜੀਆਂ ਥੋੜੀਆਂ, ਔਰ ਉਹਨਾਂ ਥੋੜੀਆਂ ਥੋੜੀਆਂ ਤਬਦੀਲੀਆਂ ਦੇ ਨਾਲ ਅਸੀਂ ਵਿਸ਼ਾਲ ਪਰਿਵਰਤਨ ਲਿਆ ਸਕਦੇ ਹਾਂ। ਵਿਸ਼ਾਲ ਮਤਲਬ ਵਿਸ਼ਾਲ। ਮੈਂ ਸਿਰਫ ਸਤਿਗੁਰੂ ਜੀ ਦੀ ਦਿੱਤੀਆਂ ਸਿੱਖਿਆਵਾਂ ਦੀ ਰੈਪੀਟੀਸ਼ਨ ਕਰਾਂਗੀ। ਤਾਂ ਸਭ ਤੋਂ ਪਹਿਲਾ ਪੜਾਅ, ਜ਼ੀਰੋ ਤੋਂ ਸੱਤ ਸਾਲ ਦੀ ਉਮਰ ਤੱਕ ਹਰ ਕਿਸੇ ਨੂੰ ਪਿਆਰ ਦੀ ਲੋੜ ਹੈ, ਚਾਹੇ ਛੋਟਾ ਬੱਚਾ ਹੈ, ਚਾਹੇ ਕੁੜੀ ਹੈ, ਚਾਹੇ ਮੁੰਡਾ ਹੈ, ਚਾਹੇ ਮਾਤਾ ਨੇ, ਚਾਹੇ ਪਿਤਾ ਨੇ, ਚਾਹੇ ਬਜ਼ੁਰਗ ਨੇ, ਚਾਹੇ ਕੋਈ ਕੰਮ ਵਾਲਾ ਹੈ, ਚਾਹੇ ਕੋਈ ਕੋਈ ਵੀ, ਕਿਸੇ ਵੀ ਜਾਤੀ ਦੇ, ਸਭ ਨੂੰ ਪਿਆਰ ਦੀ ਲੋੜ ਹੈ। ਸੋ ਜ਼ੀਰੋ ਤੋਂ ਸੱਤ ਸਾਲ ਦਾ ਜਿਹੜਾ ਸਮਾਂ ਹੈ, ਉਹ ਬੱਚੇ ਨੂੰ ਅਤਿਅੰਤ ਪਿਆਰ ਕਰਨ ਵਾਲਾ ਸਮਾਂ ਹੈ। ਇਸ ਸਮੇਂ ਸਾਨੂੰ ਕੀ ਧਿਆਨ ਰੱਖਣਾ ਹੈ? ਬੱਚੇ ਨੂੰ ਤਣਾਅਪੂਰਵਕ ਸਥਿਤੀ ਨਹੀਂ ਦੇਣੀ। ਤਣਾਅਪੂਰਵਕ ਸਥਿਤੀ ਕਿਉਂ ਨਹੀਂ ਦੇਣੀ? ਕਿਉਂਕਿ ਜਦੋਂ ਅਸੀਂ ਤਣਾਅਪੂਰਵਕ ਸਥਿਤੀ 'ਚ ਬੱਚੇ ਨੂੰ ਰੱਖਦੇ ਹਾਂ, ਜਿਵੇਂ ਕਿ "ਓਏ ਇੱਧਰ ਆ, ਤੈਨੂੰ ਗੱਲ ਨਹੀਂ ਸੁਣਦੀ, ਤੂੰ ਕਦੇ ਚੱਜ ਦਾ ਕੰਮ ਨਾ ਕਰੀ", ਐਕਸੈਟਰਾ ਐਕਸੈਟਰਾ ਐਕਸੈਟਰਾ। ਪਤਾ ਨਹੀਂ ਕਿੱਦਾਂ ਦੇ ਅਸੀਂ ਅਸੀਂ ਆਪਣੀ ਜ਼ੁਬਾਨ ਦੇ ਨਾਲ ਆਪਣੇ ਬੱਚਿਆਂ ਨੂੰ ਮੰਦਾ ਬੋਲਦੇ ਹਾਂ, ਗੁੱਸੇ ਵਿੱਚ ਬੋਲਦੇ ਹਾਂ। ਔਰ ਯਾਦ ਰੱਖਿਓ, ਸਾਡੇ ਬੱਚੇ ਕਾਰਬਨ ਕਾਪੀ ਨੇ, ਕੈਮਰਾ, ਘਰ ਦੇ ਵਿੱਚ ਕੈਮਰਾ ਜੋ ਹਰ ਵੇਲੇ ਤੁਹਾਨੂੰ ਵੇਖ ਰਿਹਾ ਹੈ।
ਔਰ ਇੱਕ ਗੱਲ ਆਪ ਜੀ ਨੂੰ ਮੈਂ ਦੱਸਾਂ ਕਿ ਉਹਨਾਂ ਨੂੰ ਨਹੀਂ ਪਤਾ ਸਹੀ ਕੀ ਹੈ, ਗਲਤ ਕੀ ਹੈ। ਉਹਨਾਂ ਨੂੰ ਨਹੀਂ ਪਤਾ ਕਿ ਸਹੀ ਕੀ ਹੈ, ਗਲਤ ਕੀ ਹੈ। ਸਹੀ ਪਤਾ ਹੈ ਕੀ ਹੈ? ਜਦੋਂ ਉਹਨਾਂ ਦੀ ਮਾਤਾ, ਉਹਨਾਂ ਦੇ ਪਿਤਾ ਮੁਸਕਰਾ ਕੇ ਉਨ ਬੱਚੇ ਦੇ ਕੀਤੇ ਕੰਮ ਨੂੰ ਹਾਮੀ ਭਰਦੇ ਨੇ। ਜਿਵੇਂ ਬੱਚੇ ਨੇ ਫੁੱਲ ਤੋੜਿਆ, "ਬੇਟਾ ਜੀ, ਸ਼ਾਬਾਸ਼, ਬੜਾ ਸੋਹਣਾ ਫੁੱਲ ਹੈ।" ਅਸੀਂ ਉਹਨੂੰ ਇਸ਼ਾਰਾ ਕੀਤਾ, ਤੁਸੀਂ ਫਲਾਵਰ ਨੂੰ, ਫੁੱਲ ਨੂੰ ਤੋੜ ਸਕਦੇ ਹੋ। ਸਾਡਾ ਇਸ਼ਾਰਾ ਇਹ ਸੀ। ਬੱਚੇ ਨੂੰ ਸਹੀ ਗਲਤ ਦਾ ਜ਼ੀਰੋ ਤੋਂ ਸੱਤ ਸਾਲ, ਕੁਝ ਮਹੀਨਿਆਂ ਤੋਂ ਲੈ ਕੇ ਸੱਤ ਸਾਲ ਤੱਕ ਦਾ ਨਹੀਂ ਪਤਾ, ਨਹੀਂ ਪਤਾ, ਨਹੀਂ ਪਤਾ। ਸਾਡਾ ਜੋ ਕਿਰਦਾਰ ਹੋਏਗਾ, ਬੱਚਾ ਉਹੀ ਉਸੇ ਚੀਜ਼ ਨੂੰ ਸਹੀ ਸਮਝੇਗਾ, ਉਸੇ ਚੀਜ਼ ਨੂੰ ਗਲਤ ਸਮਝੇਗਾ। ਇਸ ਕੇ ਇਸ ਕਰਕੇ ਬੜੇ ਹੀ ਧਿਆਨ ਦੇ ਨਾਲ ਆਪਣੇ ਆਪ ਨੂੰ ਵਾਚਣ ਦੀ ਲੋੜ ਏ, ਘਰ ਦੇ ਕਲੇਸ਼ ਨੂੰ ਮੁਕਾਉਣ ਦੀ ਲੋੜ ਏ, ਆਪਸੀ ਸਹਿ ਪਿਆਰ ਵਧਾਉਣ ਦੀ ਲੋੜ ਏ, ਕਿਉਂਕਿ ਇਹ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੀ ਫੌਜ ਏ, ਇਹ ਸ੍ਰੀ ਸਤਿਗੁਰੂ ਦਲੀਪ ਸਿੰਘ ਜੀ ਦੀ ਫੌਜ ਏ ਔਰ ਇਹ ਸੂਰਮਿਆਂ ਦੀ ਫੌਜ ਏ ਔਰ ਇਸ ਇਹ ਇੱਕ ਨਿਰਾਲੀ ਕੁਆਲਿਟੀ ਵਾਲੀ ਆਪਣੀ ਸੰਗਤ ਹੈ। ਆਪਣੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਦੇ ਨਾਲ ਅਸੀਂ ਉਹ ਲੋਕ ਹਾਂ, ਅਸੀਂ ਅਗਰਣੀ ਹਾਂ। ਔਰ ਅੱਜ ਅਸੀਂ ਆਪਣੀ ਪੀੜ੍ਹੀ ਨੂੰ ਜੇ ਬਦਲਣਾ ਹੈ, ਅਸੀਂ ਅਗਰਣਤਾ ਲੈ ਕੇ ਆਉਣੀ ਹੈ। ਅੱਜ ਅਸੀਂ ਕੁਝ ਡਿਸੀਜਨਸ, ਕੁਝ ਫੈਸਲੇ ਲੈ ਕੇ ਜਾਵਾਂਗੇ ਕਿ ਅਸੀਂ ਬਦਲਾਵ ਕਰਨਾ ਹੈ। ਜਦੋਂ ਅਸੀਂ ਬੱਚੇ ਨੂੰ ਤਣਾਅਪੂਰਵਕ ਸਥਿਤੀ 'ਚ, ਪੜ੍ਹ ਲੈ, ਪੜ੍ਹ ਲੈ, ਜ਼ੀਰੋ ਤੋਂ ਸੱਤ ਸਾਲ ਦੀ ਉਮਰ ਤੱਕ ਦੀ ਗੱਲ ਕਰਦੀ ਹਾਂ, ਬੱਚਾ nursery, pre nursery, L K G, U K G ਅਸੀਂ ਕਹਿ ਸਕਦੇ ਹਾਂ ਉਹਨੂੰ ਫਰਸਟ, ਪੜ੍ਹ ਲੈ, ਪੜ੍ਹਦਾ ਕਿਉਂ ਨਹੀਂ, ਕਿਉਂ ਨਹੀਂ ਕੰਮ ਕਰਦਾ ਪੂਰਾ, ਅਸੀਂ ਬਹੁਤ ਕੁਝ ਕਹਿੰਦੇ ਹਾਂ ਬੱਚਿਆਂ ਨੂੰ। ਉਸ ਟਾਈਮ ਜਦੋਂ ਬੱਚਾ ਤਣਾਅ 'ਚ ਆਉਂਦਾ, ਦਿਮਾਗ ਦਾ ਪਿਚੂਇਟਰੀ ਗਲੈਂਡ, ਪਿਟੂਇਟਰੀ ਗਲੈਂਡ ਵੀ ਕਹਿ ਦਿੰਦੇ ਹਾਂ, ਗ੍ਰੰਥੀ ਚੋਂ ਇੱਕ ਰਸਾਇਣ ਪੈਦਾ ਹੁੰਦਾ ਹੈ ਜਿਹੜਾ ਕਿ ਜਾ ਕੇ ਸਿਗਨਲ ਦਿੰਦਾ ਹੈ ਸਾਡੇ ਕਿਡਨੀ ਨੂੰ, ਸਾਡੇ ਹੋਰ ਸਰੀਰਕ ਅੰਗਾਂ ਨੂੰ, ਜਿਹੜਾ ਉਹਨੂੰ ਕਹਿੰਦਾ ਫਾਈਟ ਤੇ ਫਲਾਈਟ ਮੋਡ ਸ਼ੁਰੂ ਕਰ। Fight and flight, fight and flight, ਮਤਲਬ ਆਪਣੇ ਆਪ ਨੂੰ ਬਚਾ। ਇਹ ਬਹੁਤ ਹੀ ਖੂਬਸੂਰਤ ਸਾਨੂੰ ਕੁਦਰਤ ਨੇ ਇੱਕ ਪ੍ਰੋਟੈਕਸ਼ਨ ਦਿੱਤੀ ਹੈ, ਇੱਕ ਬਚਾਵ ਦਿੱਤਾ ਹੈ ਕਿ ਜਦੋਂ ਸਾਡੇ ਪਿੱਛੇ ਕੁੱਤਾ ਪੈ ਜਾਂਦਾ ਹੈ ਤੇ ਅਸੀਂ ਕਿਵੇਂ ਭੱਜ ਲੈਂਦੇ ਹਾਂ, ਸੱਪ ਨੂੰ ਵੇਖ ਕੇ ਅਸੀਂ ਕਿਵੇਂ ਛਾਲ ਮਾਰ ਲੈਂਦੇ ਹਾਂ, ਗਰਮ ਹੱਥ ਲੱਗਦਾ ਕਿਸੇ ਵੀ ਚੀਜ਼ ਨੂੰ, ਹੱਥ ਪਿੱਛੇ ਕਿਵੇਂ ਕਰ ਲੈਂਦੇ ਹਾਂ। ਕਿਉਂ? ਸਾਡੇ ਅੰਦਰ ਇੱਕ ਫਾਈਟ ਤੇ ਫਲਾਈਟ ਮੋਡ ਹੈ ਜੋ ਸਮੇਂ-ਸਮੇਂ ਤੇ ਸਾਨੂੰ ਵਰਤਣਾ ਚਾਹੀਦਾ ਹੈ, ਆਪਣੇ ਆਪ ਕੁਦਰਤੀ ਵਰਤਿਆ ਜਾਂਦਾ ਹੈ। ਇਸੇ ਤਰੀਕੇ ਨਾਲ ਜਦੋਂ ਬੱਚਾ ਤਣਾਅ 'ਚ ਰਿਹਾ, ਫਾਈਟ ਤੇ ਫਲਾਈਟ ਮੋਡ ਸ਼ੁਰੂ, ਮਤਲਬ ਉਸ ਹਾਰਮੋਨ ਨੇ ਕਿਹਾ ਕਿ ਪੇਟ, ਦਿਮਾਗ ਦਾ ਖੂਨ, ਮਾਸਪੇਸ਼ੀਆਂ 'ਚ, ਅੱਖਾਂ 'ਚ, ਜਲਦੀ ਤੋਂ ਜਲਦੀ ਟ੍ਰਾਂਸਫਰ ਕਰ ਦੇ। ਗਲੂਕੋਜ਼ ਦਾ ਲੈਵਲ ਇਨਸਟੈਂਟ ਇਨਕਰੀਜ਼ ਕਰ ਦੇ, ਇੱਕਦਮ ਇਨਕਰੀਜ਼ ਕਰ ਦੇ। ਗਲੂਕੋਜ਼ ਮਤਲਬ ਸਾਨੂੰ ਐਨਰਜੀ, ਭੱਜਣਾ ਹੈ, ਡਾਂਟ ਪਈ ਹੈ, ਬਚਾਉਣਾ ਹੈ, ਆਪਣੇ ਆਪ ਨੂੰ ਸੈੱਟ ਕਰਨਾ ਹੈ। ਤਾਂ ਸਾਡਾ ਜਿਹੜਾ ਖੂਨ ਦਿਮਾਗ ਵੱਲ ਨੂੰ ਜਾਣਾ ਸੀ, ਸਾਡੇ ਵਿਕਾਸ ਵਾਸਤੇ, ਜਿਹੜਾ ਬੱਚੇ ਦੇ ਵਿਕਾਸ ਵਾਸਤੇ ਜਿਸ ਨੇ ਕੰਮ ਕਰਨਾ ਸੀ, ਉਹ ਸਾਡੇ ਬਚਾਅ ਵਾਸਤੇ ਵਰਤਿਆ ਗਿਆ। ਤੇ ਇਹ ਚੀਜ਼ ਭਲੀ ਭਾਂਤੀ ਸਾਇੰਟੀਫਿਕਲੀ ਪ੍ਰੂਵਡ ਹੈ ਕਿ ਜਿਹੜੇ ਬੱਚੇ ਤਣਾਅ 'ਚ ਰਹਿੰਦੇ ਨੇ, ਉਹਨਾਂ ਦਾ ਵਿਕਾਸ ਸਦਾ ਹੀ ਘੱਟ ਹੁੰਦਾ ਹੈ, ਉਹਨਾਂ ਦਾ ਦਿਮਾਗ ਪੂਰੀ ਚੰਗੀ ਤਰ੍ਹਾਂ ਕੰਮ ਨਹੀਂ ਕਰਦਾ, ਉਹ ਬਹੁਤ ਛੇਤੀ ਡਰ ਜਾਂਦੇ ਨੇ, ਉਹ ਕਿਸੇ ਵੀ ਕੰਡੀਸ਼ਨ, ਕੋਈ ਵੀ ਸਿਚੁਏਸ਼ਨ ਦੇ ਵਿੱਚ ਆਪਣੇ ਆਪ ਨੂੰ ਐਕਸਪ੍ਰੈਸ ਨਹੀਂ ਕਰ ਸਕਦੇ, ਬੋਲ ਨਹੀਂ ਸਕਦੇ, ਮੁਕਾਬਲਾ ਨਹੀਂ ਕਰ ਸਕਦੇ ਕਿਸੇ ਵੀ ਮੁਸ਼ਕਿਲ ਦਾ। ਜਿਵੇਂ ਕਿ ਸਾਡੀਆਂ ਮੁਸ਼ਕਲਾਂ ਆਈਆਂ ਨੇ, ਜਿਵੇਂ ਕਿ ਮਾਤਾ ਚੰਦ ਕੌਰ ਜੀ ਦੇ ਕਤਲ ਸਾਹਮਣੇ ਸਾਡੇ ਸਾਹਮਣੇ ਮੁਸ਼ਕਲਾਂ ਆਈਆਂ ਨੇ, ਅਸੀਂ ਖੜੇ ਹੀ ਨਹੀਂ ਹੋਏ, ਅਸੀਂ ਕੁਝ ਕੀਤਾ ਹੀ ਨਹੀਂ। ਕਿਉਂ? ਕਿਉਂਕਿ ਇਹ ਚੀਜ਼ਾਂ ਸਾਡੇ ਵਾਸਤੇ ਬੜੀਆਂ ਨਾਰਮਲ ਹੋ ਗਈਆਂ। ਸੋ ਅਸੀਂ ਆਪਣੇ ਬੱਚੇ ਨੂੰ ਜਿਹੋ ਜਿਹਾ ਬਣਾਉਣਾ ਚਾਹੁੰਦੇ ਆ, ਉਹੋ ਜਿਹਾ ਮਾਹੌਲ ਦਿਓ। ਜ਼ਰੂਰੀ ਨਹੀਂ ਤੁਸੀਂ ਬੱਚੇ ਨੂੰ ਕੁਝ ਸਿਖਾਣਾ। ਮੇਰੇ ਛੋਟੇ ਛੋਟੇ ਦੋ ਬੱਚੇ ਨੇ, ਪਿੱਛੇ ਬੈਠੇ ਨੇ। ਜ਼ਰੂਰੀ ਨਹੀਂ ਤੁਸੀਂ ਡਾਂਟ ਕੇ, ਉਹ ਬੱਚਾ ਨਹੀਂ ਸੁਣੇਗਾ। ਮੈਂ ਫਿਰ ਕਹਿ ਰਹੀ ਹਾਂ, ਗਲਤ ਸਹੀ ਨਹੀਂ ਪਤਾ ਉਹਨਾਂ ਨੂੰ। ਉਹਨਾਂ ਨੂੰ ਆਪਾਂ ਚੈਨਲਾਈਜ਼ ਕਰਨਾ ਹੈ। ਜਿਵੇਂ ਬੱਚਾ ਫੁੱਲ ਤੋੜਦਾ, ਅਰੇ ਕਿੰਨਾ ਸੋਹਣਾ ਫੁੱਲ ਹੈ, ਇੱਧਰ ਆਓ ਮੇਰੇ ਬੱਚੇ, ਚਲੋ ਆਪਾਂ ਖੇਡਦੇ ਹਾਂ। ਡਾਈਵਰਟ, ਧਿਆਨ ਵਟਾਉਣਾ ਹੈ ਆਪਾਂ। ਆਪਾਂ ਬੱਚੇ ਨੂੰ ਉਹਦਾ ਧਿਆਨ ਚੇਂਜ ਕਰਨਾ। ਮੇਰਾ ਬੇਟਾ ਕਿੰਨੀ ਦੇਰ ਤੱਕ ਛੋਟੀ ਬੇਟੀ ਨੂੰ ਦੰਦੀਆਂ ਵੱਢਦਾ ਰਿਹਾ, ਬੜਾ ਉਹਨੂੰ ਡਾਂਟਿਆ, ਗੁੱਸਾ ਵੀ ਕੀਤਾ, ਪਰ ਉਹ ਨਹੀਂ ਗਿਆ। ਕਿਉਂ? ਕਿਉਂਕਿ ਸਹੀ ਗਲਤ ਦਾ ਨਹੀਂ ਪਤਾ। ਸਿਰਫ ਅਸੀਂ ਉਹਨੂੰ ਚੈਨਲਾਈਜ਼ ਕਰ ਸਕਦੇ ਹਾਂ, ਉਹਨੂੰ ਧਿਆਨ ਉਹਦਾ ਵੰਡਾ ਸਕਦੇ ਹਾਂ, ਲੇਕਿਨ ਉਹ ਸਮਝੇਗਾ ਨਹੀਂ। ਇਸ ਕਰਕੇ ਸਾਨੂੰ ਆਪ ਨੂੰ ਸਾਡੇ ਕਿਰਦਾਰ, ਬੱਚੇ ਦੇ ਕਿਰਦਾਰ ਬਣਾਉਣ ਵਾਸਤੇ ਸਾਨੂੰ ਆਪ ਨੂੰ ਰੋਲ ਮਾਡਲ ਬਣਨ ਦੀ ਲੋੜ ਹੈ। ਔਰ ਸਭ ਤੋਂ ਵੱਡੀ ਗੱਲ, ਸਾਨੂੰ ਸਾਡੇ ਬੱਚੇ ਨੂੰ ਕਹਿਣਾ ਨਹੀਂ, ਬੇਟਾ ਸੁਣਾਓ ਐ ਬ ਖ ਡ ਐਫ ਗ ਹ। ਅੱਜ ਕੱਲ੍ਹ ਏ ਬੀ ਸੀ ਨਹੀਂ ਨਾ ਸਿਖਾਉਂਦੇ, ਅੱਜ ਕੱਲ੍ਹ ਸਿਖਾਉਂਦੇ ਨੇ ਐ ਬ ਖ ਡ। ਬੇਟਾ ਸੁਣਾਓ, ਬੇਟਾ ਕਿੰਨਾ ਪਾਠ ਆਉਂਦਾ ਹੈ, ਅੱਛਾ ਬੇਟੇ ਮੈਨੂੰ ਪੋਇਮ ਸੁਣਾਓ, ਇੱਕ ਸ਼ੋਕੇਸ। ਸਾਡਾ ਇਸ ਟਾਈਮ ਜ਼ੀਰੋ ਤੋਂ ਸੱਤ ਸਾਲ ਦਾ ਜਿਹੜਾ ਸਮਾਂ ਹੈ, ਅਸੀਂ ਬੱਚੇ ਨੂੰ ਵੱਧ ਤੋਂ ਵੱਧ ਐਕਸਪੋਜ਼ਰ ਦੇਣਾ ਹੈ। ਜਿਵੇਂ ਮਿੱਟੀ 'ਚ ਖੇਡਦੇ ਹਾਂ, ਚਲੋ ਆਪਾਂ ਇਹਦਾ ਘਰ ਬਣਾਉਂਦੇ ਹਾਂ, ਉਹਦੀ ਕਪੈਸਿਟੀ ਨੂੰ ਇਨਕਰੀਜ਼ ਕਰਨਾ ਹੈ, ਉਹਦੀ ਮਾਤਰਾ ਨੂੰ, ਕਪੈਸਿਟੀ ਨੂੰ ਇਨਕਰੀਜ਼ ਕਰਨਾ ਹੈ। ਜਿਵੇਂ ਇੱਕ ਗਲਾਸ 'ਚ ਭਰੀ ਜਾਓ, ਭਰੀ ਜਾਓ, ਭਰ ਜਾਏਗਾ। ਅਸੀਂ ਉਸ ਸਮੇਂ ਬੱਚੇ ਨੂੰ ਭਰਨਾ ਨਹੀਂ ਹੈ, ਉਹਦਾ ਵਿਸਤਾਰ ਕਰਨਾ ਹੈ। ਸੋ ਇਸ ਚੀਜ਼ ਦਾ ਧਿਆਨ, ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਥੋੜਾ ਜਿਹਾ, ਜ਼ਿਆਦਾ ਨਹੀਂ, ਥੋੜਾ ਜਿਹਾ ਕਿਰਪਾ ਕਰਕੇ ਧਿਆਨ ਰੱਖਿਓ। ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਨਾਲ ਔਰ ਇਨਸਟੈਂਟ ਸਮਝਦੇ ਨੇ। ਬੱਚਿਆਂ ਨੂੰ ਇਹੋ ਜਿਹੀਆਂ ਸਿਚੁਏਸ਼ਨਸ 'ਚ ਪਾਓ, ਜਿਵੇਂ ਕਿ ਮੇਰੀ ਬੇਟੀ ਆਟੇ ਨਾਲ ਖੇਡ ਰਹੀ ਸੀ, ਘਰ ਬਣਾ ਰਹੀ ਸੀ, ਟੁੱਥਪਿਕ ਲੈ ਲਏ, ਸਾਰੇ ਹੀ ਖਿਲਾਰਤੇ। ਮੈਂ ਕਿਹਾ, ਬੇਟਾ, ਵੇਸਟ ਹੋ ਗਏ ਨੇ। ਕਹਿੰਦੀ, ਕੀ ਕਰਾਂ, ਤੁਸੀਂ ਲੈ ਲਓ ਸਾਰੇ। ਮੈਂ ਕਿਹਾ, ਨਹੀਂ, ਤੁਸੀਂ ਖੇਡਣਾ ਵੀ ਤੇ ਹੈ। ਕਹਿੰਦੀ ਕੀ ਕਰੀਏ? ਮੈਂ ਕਿਹਾ, ਪਤਾ ਨਹੀਂ ਹੁਣ ਆਪਾਂ ਕੀ ਕਰਦੇ। ਮੇਰੇ ਕਹਿਣ ਦਾ ਭਾਵ ਇਹ ਹੈ, ਬੱਚਿਆਂ ਨੂੰ ਸੋਚਣ ਤੇ ਮਜਬੂਰ ਕਰੋ। ਮੈਂ ਇਹਨੂੰ ਕਿਹਾ, ਤੁਸੀਂ ਨਾ ਇਹਨੂੰ ਆਪਾਂ ਰੀਯੂਜ਼ ਕਰੀਏ ਇਹਨੂੰ। ਕਹਿੰਦੀ, ਮਮਾ, ਗੁੱਡ ਆਈਡੀਆ। ਕਹਿੰਦੀ, ਐਵੇਂ ਕਰੋ, ਪੰਜ ਮੈਨੂੰ ਦਿਓ, ਪੰਜ ਮੇਰੇ ਵੱਡੇ ਭਰਾ ਨੂੰ ਦਿਓ, ਅਸੀਂ ਖੇਡ ਕੇ ਧੋ ਕੇ ਵਾਪਸ ਰੱਖ ਦਾਂਗੇ। ਇਨ ਦਾ ਸੈਂਸ, ਅਸੀਂ ਆਪਣੇ ਬੱਚਿਆਂ ਨੂੰ ਇਹੋ ਜਿਹਾ ਮਾਹੌਲ ਦੇਣਾ ਹੈ ਕਿ ਉਹ ਆਪ ਹੀ ਸਵਾਲ ਦਾ ਜਵਾਬ ਲੱਭੇ। ਜਿੱਦਣ ਅਸੀਂ ਉਹਦੇ ਸਵਾਲਾਂ ਦਾ ਜਵਾਬ ਉਹਦੇ ਸਵਾਲ ਪੁੱਛਣ ਤੋਂ ਪਹਿਲਾਂ ਦੇ ਦਿੱਤਾ, ਉਦਣ ਸਾਡੇ ਵਿਕਾਸ ਦੀ ਸਮਾਪਤੀ। ਬੇਟਾ, ਭਜਨ ਕਰ ਲਓ, ਭਜਨ ਕਰ ਲਓ, ਪਾਠ ਕਰ ਲਓ, ਪਾਠ ਕਰ ਲਓ, ਇਹ ਕਰੋ, ਉਹ ਕਰੋ। ਅਸੀਂ ਉਹਨੂੰ ਉਸ ਸਿਚੁਏਸ਼ਨ ਦੇ ਵਿੱਚ ਲੈ ਕੇ ਆਉਣਾ ਹੈ ਕਿ ਉਹ ਆਪਣੇ ਆਪ ਸਮਝੇ ਕਿ ਮੈਨੂੰ ਹੁਣ ਇਹ ਕਰਨਾ ਹੈ। ਆਨਸਰ ਨਹੀਂ ਦੇਣਾ ਉਹਨੂੰ, ਉਸ ਸਿਚੁਏਸ਼ਨ ਦੇ ਵਿੱਚ ਅਸੀਂ ਉਹਨੂੰ ਲੈ ਕੇ ਜਾਣਾ ਹੈ। ਸੋ ਬੜੇ ਹੀ ਸੁਚੇਤ ਤਰੀਕੇ ਨਾਲ ਆਪਸੀ ਸਤਿਗੁਰੂ ਜੀ ਦੀ ਜਿਵੇਂ ਸਾਨੂੰ ਸਿੱਖਿਆਵਾਂ ਨੇ ਕਿ ਮਾਤਾ ਪਿਤਾ, ਸੱਸ ਨੂੰਹ, ਸੱਸ ਸਹੁਰਾ, ਨੂੰਹ ਸਹੁਰਾ, ਪਤੀ ਪਤਨੀ, ਸਭ ਦਾ ਕਲੇਸ਼ ਮੁਕਾਉਣ ਦੀ ਬਹੁਤ ਵੱਡੀ ਲੋੜ ਹੈ ਜੇ ਅਸੀਂ ਇੱਕ ਚੰਗੀ ਪਰਵਰਿਸ਼ ਵਾਲੇ ਬੱਚੇ ਨੂੰ, ਚੰਗੀ ਸਿਹਤ ਵਾਲੇ ਬੱਚੇ ਨੂੰ ਅਸੀਂ ਵੱਡਾ ਕਰਨਾ ਚਾਹੁੰਦੇ ਹਾਂ। ਸੋ ਉਦਮ ਵੱਲੋਂ ਕਰ ਕਿਨਾਰਾ, ਜਿੱਤਣੋਂ ਬਾਜੀ ਰਹਿ ਜਾਈਂ ਨਾ। ਸਿਰਫ ਕਿੱਥੇ ਕਮੀ ਹੈ? ਸਿਰਫ ਇੱਕ ਛੋਟਾ ਜਿਹਾ ਡਿਸੀਜਨ ਕਿ ਅਸੀਂ ਕਰਨਾ ਹੈ, ਅਸੀਂ ਕਰਨਾ ਹੈ। ਮੈਂ ਸਪੀਚ ਰੈਡੀ ਕਰਨੀ ਸੀ, ਮਤਲਬ ਮੈਂ ਕੌਨਸ਼ੀਅਸਲੀ ਇੱਕ ਇੱਕ ਗੱਲ ਆਪਣੇ ਸਾਰੇ ਬੱਚਿਆਂ ਦੇ ਨਾਲ ਇਸ ਹਿਸਾਬ ਨਾਲ ਕਰ ਰਹੀ ਸੀ ਕਿ ਬੱਚੇ ਕੀ ਆਪਣੇ ਆਪ ਆਨਸਰ ਲੱਭ ਸਕਦੇ ਨੇ ਕੋਈ ਵੀ ਮਾਹੌਲ ਦੇ ਵਿੱਚ, ਕਿਸੇ ਵੀ ਸਿਚੁਏਸ਼ਨ ਦੇ ਵਿੱਚ ਉਹ ਆਪਣੇ ਆਪ ਉੱਤਰ ਲੱਭ ਸਕਦੇ ਨੇ। ਸਵਾਲ ਮੇਰਾ, ਉੱਤਰ ਉਹਨਾਂ ਦਾ। ਉਦਮ ਵੱਲੋਂ ਕਰ ਕਿਨਾਰਾ, ਜਿੱਤਣੋਂ ਬਾਜੀ ਰਹਿ ਜੀਂ ਨਾ, ਇਸ ਭਵਜਲ ਰੂਪੀ ਘੁੰਮਣ ਘੇਰੀ 'ਚ ਹਿੰਮਤ ਪੱਖੋਂ ਢਹਿ ਜੀਂ ਨਾ। ਬਿਨਾਂ ਸਿਖਾਵਤ ਮਾਮਲੇ ਹੱਲ ਨਹੀਂ ਹੁੰਦੇ, ਵੇਖੀਂ ਉਲਝਣ ਦੇ ਵਿੱਚ ਪੈ ਜਾਈਂ ਨਾ। ਬਿਨਾਂ ਕਾਮਲ ਗੁਰਾਂ ਦੀ ਵਿਵੇਕ ਦੇ ਐਵੇਂ ਮਨ ਦੇ ਮੱਤੀ ਬਹਿ ਜਾਈਂ ਨਾ, ਐਵੇਂ ਮਨ ਦੇ ਬੱਤੀ ਬਹਿ ਮੱਤੀ ਬਹਿ ਜਾਈਂ ਨਾ। ਸਤਿ ਸ੍ਰੀ ਅਕਾਲ।